ਦੋਸਤੋ ਮੈਂ ਇਸ ਵੇਲੇ ਗੁਰੂ ਨਗਰੀ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਏਰੀਆ ਜਿੱਥੇ ਆਨੰਦ ਅੰਮ੍ਰਿਤ ਪਾਰਕ ਆ ਉੱਥੇ ਜੱਲਿਆਂ ਵਾਲਾ ਬਾਗ ਮੈਸਜ ਕਰਦੀ ਇੱਕ ਯਾਦਗਾਰ ਬਣਾਈ ਗਈ ਹੈ ਮੈਮੋਰੀਅਲ ਬਣਾਇਆ ਗਿਆ ਸੀ ਜੋ ਸੈਂਟਨਲ ਮੈਮੋਰੀਅਲ ਸੀ 100 ਸਾਲਾ ਸ਼ਤਾਬਦੀ ਨੂੰ ਮੱਦੇ ਨਜ਼ਰੇ ਬਣਾਇਆ ਗਿਆ ਸੀ ਔਰ ਸ਼ਹੀਦਾਂ ਦੇ ਆਈਡੈਂਟੀਫਾਈਡ ਸ਼ਹੀਦਾਂ ਦੀ ਜਿਹੜੇ ਬਹੁਤ ਸਾਰੇ ਰਿਸਰਚ ਸਕਾਲਰਸ ਦੇ ਰਿਸਰਚ ਤੋਂ ਬਾਅਦ ਆਇਡੈਂਟੀਫਾਈ ਕੀਤੇ ਗਏ 452 ਦੇ ਕਰੀਬ ਸ਼ਹੀਦਾਂ ਦੀ ਸੂਚੀ ਲਗਾਈ ਗਈ ਸੀ ਉੱਥੇ ਹੁਣ ਤੁਸੀਂ ਬਦਤਰੀਨ ਹਾਲਾਤ ਦੇਖ ਲਓ ਬੇਅਦਵੀਂ ਦੇਖ ਲਓ ਬੇਹਰਮਤੀ ਦੇਖ ਲਓ ਕਿ ਕਿਸੇ ਸ਼ਰਾਤੀ ਤੱਤੋਂ ਨੇ ਸ਼ਹੀਦਾਂ ਦੀ ਸੂਚੀ ਨੂੰ ਹੀ ਤੋੜ ਦਿੱਤਾ ਹੈ ਔਰ ਟੁਕੜੇ ਟੁਕੜੇ ਕਰਕੇ ਜ਼ਮੀਨ ਦੇ ਉੱਪਰ ਸੁੱਟ ਦਿੱਤਾ ਹੈ ਕਿੰਨੀ ਮਾੜੀ ਗੱਲ ਆ ਕਿੰਨੀ ਵੱਡੀ ਬੇਅਦਵੀਂ ਆ ਤੁਸੀਂ ਦੇਖ ਸਕਦੇ ਹੋ ਕਿ ਉਹ ਸੂਚੀ ਹਰ ਪਾਸੇ ਸਾਨੂੰ ਆ ਦੇਖੋ ਆਪਣੀ ਸਕਰੀਨ 'ਤੇ ਹੀ ਦੇਖ ਸਕਦੇ ਹੋ ਕਿ ਇਹ ਇਸ ਤਰ੍ਹਾਂ ਹੀ ਬਣਾ ਕੇ ਇਥੇ ਤੋੜ ਕੇ ਸੁੱਟ ਦਿੱਤੀਆਂ ਆ ਔਰ ਕਿਸੇ ਵੀ ਸ਼ਾਸਨ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਦਾ ਇਸ ਵੱਲ ਕੋਈ ਧਿਆਨ ਨਹੀਂ ਗਿਆ ਕਿੰਨੀ ਵੱਡੀ ਬੇਅਦਬੀ ਆ ਕਿੰਨੀ ਵੱਡੀ ਬੇਅਦਬੀ ਆ ਕਿ ਤੁਸੀਂ ਆਪ ਦੇਖ ਸਕਦੇ ਹੋ ਕਿ ਜੇ ਅਸੀਂ ਆਪਣੇ ਪੰਜਾਬੀ ਆਪਣੀ ਐਡਮਿਨਿਸਟ੍ਰੇਸ਼ਨ ਆਪਣੀਆਂ ਸਰਕਾਰਾਂ ਸ਼ਾਸਨ ਔਰ ਪ੍ਰਸ਼ਾਸਨ ਕਿਤੇ ਵੀ ਇਨ੍ਹਾਂ ਸ਼ਹੀਦਾਂ ਨੂੰ ਸਨਮਾਨ ਸਤਕਾਰ ਉਹਨਾਂ ਦਾ ਬਹਾਲ ਕਰਨ ਵਾਸਤੇ ਕੋਈ ਵੀ ਉਪਰਾਲਾ ਨਹੀਂ ਕਰ ਰਿਹਾ ਬਹੁਤ ਮਾੜੀ ਗੱਲ ਆ ਇਹ ਬਹੁਤ ਦੁਖਾਂਤ ਭਰਿਆ ਸਮਾਂ ਸਾਨੂੰ ਦੇਖਣ ਨੂੰ ਮਿਲ ਰਿਹਾ ਅੱਜ ਪੰਜਾਬ ਦੇ ਵਿੱਚ ਇਹ ਉਹ ਸੈਂਚੇਨਰੀ ਮੈਮੋਰੀਅਲ ਜਿਹੜਾ ਕਰੀਬ 3.5 ਕਰੋੜ ਰੁਪਏ ਲਾ ਕੇ ਬਣਾਇਆ ਗਿਆ ਸੀ ਔਰ ਸ਼ਹੀਦਾਂ ਦੀ ਯਾਦਗਾਰ ਬਣਾਈ ਗਈ ਸੀ ਪਿਛਲੇ ਸਮੇਂ ਤਾਂ ਸੂਚੀਆਂ ਦੇ ਅੱਗੇ ਗਟਰ ਵੀ ਖੁੱਲੇ ਸਾਨੂੰ ਦਿਖ ਰਹੇ ਸੀ ਹਰ ਪਾਸੇ ਗੰਦਗੀ ਸੀ ਅੱਜ ਵੀ ਉਹੀ ਹਾਲਾਤ ਹੈ ਉਤੋਂ ਵੀ ਬੱਤਰ ਆ ਔਰ ਲੋਕ ਵੀ ਇੱਥੇ ਜੁੱਤੇ ਲੈ ਕੇ ਹੀ ਉੱਪਰ ਚੜ ਜਾਂਦੇ ਆ ਜਿੱਥੇ ਪੰਜ ਫਿੰਗਰਸ ਸਾਡੇ ਸ਼ਹੀਦਾਂ ਨੂੰ ਰਿਪਰੈਜ਼ੈਂਟ ਕਰਦੀਆਂ ਉਹਨਾਂ ਦੇ ਤਿਆਗ ਨੂੰ ਬਿਆਨ ਕਰਦੀਆਂ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦਾ ਖਿਆਲ ਨਹੀਂ ਰੱਖਿਆ ਗਿਆ ਸੋ ਬਹੁਤ ਮਾੜੀ ਦਰਦਨਾਕ ਘਟਨਾ ਬਹੁਤ ਸ਼ਰਮਿੰਦਗੀ ਦਾ ਵਾਇਸ ਬਣਾਉਣ ਵਾਲੀ ਘਟਨਾ ਔਰ ਇਸ ਤਰ੍ਹਾਂ ਸ਼ਹੀਦਾਂ ਦਾ ਤਰਸਕਾਰ ਕਰਨਾ ਉਹਨਾਂ ਦੀਆਂ ਸੂਚੀਆਂ ਨੂੰ ਤੋੜ ਦੇਣਾ ਔਰ ਇੱਥੇ ਕੋਈ ਸੇਫਟੀ ਸਿਕਿਉਰਿਟੀ ਦੇ ਪ੍ਰਬੰਧ ਨਾ ਹੋਣੇ ਕੋਈ ਸੀਸੀਟੀਵੀ ਕੈਮਰਾ ਨਾ ਹੋਣਾ ਜਿੱਥੋਂ ਜਾਂਚ ਹੋ ਸਕੇ ਕਿ ਇਹ ਕਿਸੇ ਐਂਟੀ ਸੋਸ਼ਲ ਐਲੀਮੈਂਟ ਨੇ ਇਹਨੂੰ ਤੋੜਿਆ ਆ ਜਾਂ ਇਹ ਡਿੱਗਾ ਆ ਜਿੱਥੋਂ ਤੱਕ ਪ੍ਰਤੀਤ ਹੋ ਰਿਹਾ ਜਿਸ ਹਿਸਾਬ ਦੇ ਨਾਲ ਟੁਕੜੇ ਹੋਏ ਆ ਇਹਨੂੰ ਤੋੜਿਆ ਹੀ ਗਿਆ ਇਹਨਾਂ ਸ਼ਹੀਦਾਂ ਦੀ ਬੇਹਰਮਤੀ ਕੀਤੀ ਗਈ ਆ ਮੈਂ ਅਪੀਲ ਕਰਦਾ ਐਡਮਿਨਿਸਟ੍ਰੇਸ਼ਨ ਨੂੰ ਕੀ ਜਲਦੋ ਜਲ ਜੇ ਕੋਈ ਦੋਸ਼ੀ ਇਹਦਾ ਹੈਗਾ ਤੇ ਉਹਨੂੰ ਫੜ ਕੇ ਕਾਰਵਾਈ ਕਰਨੀ ਚਾਹੀਦੀ ਆ ਮੁਕਦਮਾ ਦਰਜ ਕਰਨਾ ਚਾਹੀਦਾ ਐਗਜ਼ੈਂਪਲਰੀ ਪਨਿਸ਼ਮੈਂਟ ਉਹਦੇ ਲਈ ਚਾਹ ਕਰਨੀ ਚਾਹੀਦੀ ਆ ਤਾਂ ਜੋ ਕੋਈ ਵੀ ਵਿਅਕਤੀ ਐਦਾਂ ਸ਼ਹੀਦਾਂ ਦੇ ਸਮਾਰਕ ਦੀ ਬੇਕਦਰੀ ਨਾ ਕਰੇ ਬੇਹਰਮਤੀ ਨਾ ਕਰੇ ਔਰ ਉਹਨਾਂ ਡਿਵੈਲਪਮੈਂਟਲ ਏਜੰਸੀਜ਼ ਦੀ ਵੀ ਜਵਾਬਦੇਹੀ ਤਲਬ ਕਰਨੀ ਚਾਹੀਦੀ ਆ ਸਰਕਾਰ ਨੂੰ ਜਿਨ੍ਹਾਂ ਦੀ ਡਿਊਟੀ ਬਣਦੀ ਆ ਕਿ ਇਹਨਾਂ ਸਮਾਰਕਾਂ ਨੂੰ ਮੇਨਟੇਨ ਕੀਤਾ ਜਾਵੇ ਚਾਹੇ ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ ਹੋਵੇ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ ਔਰ ਜਿੰਨੀਆਂ ਵੀ ਡਿਵੈਲਪਮੈਂਟਲ ਇਹ ਉਹ ਮੈਮੋਰੀਅਲ ਜਿੱਥੇ ਬਣਨ ਤੋਂ ਬਾਅਦ ਇੱਕ ਵੀ ਵਾਰ ਕੋਈ ਸਰਕਾਰੀ ਸਮਾਗਮ ਨਹੀਂ ਹੋਇਆ ਇਸ ਮੈਮੋਰੀਅਲ ਨੂੰ ਬਣਾਉਣ ਤੋਂ ਬਾਅਦ ਜਿਉਂ ਦਾ ਤਿਉਂ ਉਹਦਾ ਹੀ ਅਬੈਂਡਨ ਕਰ ਦਿੱਤਾ ਗਿਆ ਇੱਥੇ ਸਾਡੇ ਸ਼ਹੀਦਾਂ ਦਾ ਬਹੁਤ ਵੱਡੀ ਬੇਕਦਰਹੀ ਹੋ ਰਹੀ ਹੈ ਬੇਅਦਬੀ ਹੋ ਰਹੀ ਹੈ ਬੇਹਰਮਤੀ ਹੋ ਰਹੀ ਹੈ ਜਿੰਨੂੰ ਤੁਸੀਂ ਆਪਣੀ ਕੈਮਰਾ ਸਕਰੀਨ 'ਚ ਦੇਖ ਲਿਆ ਹੁਣ ਤਾਂ ਲੋਕ ਇੱਥੇ ਆ ਕੇ ਸੂਚੀਆਂ ਹੀ ਸ਼ਹੀਦਾਂ ਦੇ ਨਾਮ ਦੀਆਂ ਤੋੜਨ ਲੱਗ ਗਏ ਆ ਦੇਖੋ ਉੱਪਰੋਂ ਲਾਈਟਸ ਵੀ ਤੋੜ ਦਿੰਦੀਆਂ ਔਰ ਸੂਚੀ ਵੀ ਤੋੜ ਦਿੰਦੀਆਂ ਔਰ ਕਈ ਟੁਕੜੇ ਕਰਕੇ ਇਹਦੇ زمین دو تے